ਕੋਈ ਜ਼ਮਾਨਾ ਹੁੰਦਾ ਸੀ, ਕੋਈ ਸਮਾਂ ਹੁੰਦਾ ਸੀ ਜਦੋਂ ਇੱਕ ਰੁਪਏ ਦੀ ਵੀ ਬਹੁਤ ਕੀਮਤ ਹੁੰਦੀ ਸੀ। ਜੀ ਹਾਂ, ਇੱਕ ਰੁਪਏ ਦੇ ਵਿੱਚ ਬਹੁਤ ਸਾਰਾ ਸਮਾਨ ਆ ਜਾਂਦਾ ਸੀ। ਤੇ ਤੁਸੀਂ ਆਪਣੀ ਦਾਦੀ ਨਾਨੀ ਤੋਂ ਅਕਸਰ ਕਹਾਣੀਆਂ ਸੁਣੀਆਂ ਹੋਣੀਆਂ ਕਿ ਉਹਨਾਂ ਦੇ ਵੇਲੇ ਜਦੋਂ ਬਹੁਤ ਛੋਟੇ ਛੋਟੇ ਹੁੰਦੇ ਸੀ, ਉਸ ਵੇਲੇ ਇੱਕ ਰੁਪਏ ਦੇ ਵਿੱਚ ਇੰਨਾ ਸਾਰਾ ਰਾਸ਼ਨ ਆ ਜਾਂਦਾ ਸੀ ਕਿ ਘਰ ਹੀ ਭਰ ਜਾਂਦਾ ਸੀ। ਖੈਰ, ਹੁਣ ਤਾਂ ਹਜ਼ਾਰਾਂ ਦੀ ਵੀ ਕੋਈ ਕੀਮਤ ਨਹੀਂ ਰਹੀ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਜੋ ਹੈ ਇਸ ਵੇਲੇ ਬਹੁਤ ਤੇਜ਼ੀ ਨਾਲ viral ਹੋ ਰਿਹਾ ਹੈ। ਇਸ ਇਹ ਜੋ ਪੋਸਟ ਹੈ ਇੱਕ bill ਦਾ ਪੋਸਟ ਹੈ। ਜੀ ਹਾਂ, ਛਿਆਹਠ ਸਾਲ ਪੁਰਾਣਾ ਇਸ ਪੋਸਟ ਦੇ ਵਿੱਚ bill ਵੇਖਿਆ ਜਾ ਸਕਦਾ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ। ਦਰਅਸਲ ਇਹ ਸੋਨੇ ਦੇ ਗਹਿਣਿਆਂ ਦਾ bill ਹੈ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਕਿ ਉਸ ਵੇਲੇ ਸੋਨੇ ਦੀ ਕੀਮਤ ਇੰਨੀ ਸੀ। ਜੀ ਹਾਂ, ਹਾਲ ਹੀ ਦੇ ਵਿੱਚ ਇੰਸਟਾਗ੍ਰਾਮ ਤੇ ਇੱਕ ਫੋਟੋ ਜੋ ਹੈ ਪੋਸਟ ਕੀਤੀ ਗਈ ਹੈ, ਜੋ ਤਕਰੀਬਨ ਉੱਨੀ ਸੌ ਉਨਾਹਠ ਦੇ ਦੌਰ ਦੀ ਇੱਕ bill ਦੀ ਫੋਟੋ ਹੈ। ਇਹ bill ਗਹਿਣੇ ਦੀ ਦੁਕਾਨ ਦਾ ਹੈ ਤੇ bill ਦੇ ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਤੈਅ ਕੀਤੀ ਗਈ ਹੈ, ਜਿਸ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੋ ਰਹੀ ਹੈ। ਜੀ ਹਾਂ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਕੋਈ ਸਮਾਂ ਹੁੰਦਾ ਸੀ ਜਦੋਂ ਰੁਪਏ ਦੀ ਕੀਮਤ ਵੀ ਬਹੁਤ ਜ਼ਿਆਦਾ ਹੁੰਦੀ ਸੀ ਤੇ ਇੱਕ ਰੁਪਏ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਸਨ। ਤੇ ਇੱਥੇ ਇਸ bill ਦੇ ਵਿੱਚ ਇੱਕ ਤੋਲੇ ਸੋਨੇ ਦੀ ਜੋ ਕੀਮਤ ਹੈ, ਛਿਆਹਠ ਸਾਲ ਪਹਿਲਾਂ ਉੱਨੀ ਸੌ ਉਨਾਹਠ ਦੇ ਟਾਈਮ ਤੇ ਸੋਨੇ ਦੀ ਕੀਮਤ ਦੱਸੀ ਗਈ ਹੈ। ਤਾਂ ਹਾਲ ਹੀ ਦੇ ਵਿੱਚ Instagram account at the rate U P S C world official ਤੇ ਇੱਕ ਫੋਟੋ ਜੋ ਹੈ ਸਾਂਝੀ ਕੀਤੀ ਗਈ ਹੈ। ਉੱਨੀ ਸੌ ਉਨਾਹਠ ਦੇ ਦੌਰ ਦਾ bill ਹੈ। ਇਹ bill ਗਹਿਣਿਆਂ ਦੀ ਦੁਕਾਨ ਦਾ ਹੈ। bill ਦੇ ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਤੈਅ ਕੀਤੀ ਗਈ ਹੈ, ਜਿਸ ਨੂੰ ਵੇਖ ਕੇ ਹੈਰਾਨੀ ਹੋ ਰਹੀ ਹੈ ਕਿਉਂਕਿ ਅੱਜ ਕੱਲ੍ਹ ਇੱਕ ਤੋਲੇ ਸੋਨੇ ਦੀ ਕੀਮਤ ਸੱਤ ਹਜ਼ਾਰ ਰੁਪਏ ਤੋਂ ਵੀ ਵੱਧ ਹੈ। ਹੁਣ ਸੋਚੋ ਛਿਆਹਠ ਸਾਲ ਪਹਿਲਾਂ ਸੋਨੇ ਦੀ ਕੀਮਤ ਕੀ ਹੁੰਦੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਉਸ ਸਮੇਂ ਸੋਨਾ ਬਹੁਤ ਜ਼ਿਆਦਾ ਸਸਤਾ ਸੀ, ਹਾਲਾਂਕਿ ਰੁਪਏ ਦੀ ਕੀਮਤ ਅੱਜ ਦੇ ਮੁਕਾਬਲੇ ਘੱਟ ਸੀ। ਇਸ bill ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਸਿਰਫ ਇੱਕ ਸੌ ਤੇਰਾਂ ਰੁਪਏ ਦੱਸੀ ਗਈ ਹੈ। ਇਹ bill ਮਰਾਠੀ ਦੇ ਵਿੱਚ ਹੈ। ਮਹਾਰਾਸ਼ਟਰ ਦੇ ਵਾਮਨ ਨਿਬਾਂਜੀ ਅਸ਼ਤੇਕਰ ਦੀ ਦੁਕਾਨ ਦਾ bill ਹੈ ਤੇ ਗ੍ਰਾਹਕ ਦਾ ਨਾਮ ਸ਼ਿਵਲਿੰਗ ਆਤਮਾ ਰਾਮ ਹੈ। ਉਸਨੇ ਉਸ ਸਮੇਂ ਕੁੱਲ ਨੌ ਸੌ ਨੌ ਰੁਪਏ ਦਾ ਸੋਨਾ ਚਾਂਦੀ ਦਾ ਸਮਾਨ ਖਰੀਦਿਆ ਸੀ ਤੇ ਫੋਟੋ ਦੇ ਨਾਲ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਅੱਜ ਚਾਕਲੇਟ ਉਸ ਤੋਂ ਵੀ ਮਹਿੰਗੀ ਹੋ ਗਈ ਹੈ ਜਦੋਂ ਸੋਨਾ ਇੰਨਾ ਕੁ ਜ਼ਿਆਦਾ ਸਸਤਾ ਸੀ। ਤੁਸੀਂ ਸੋਚੋ ਇੱਕ ਸੌ ਤੇਰਾਂ ਰੁਪਏ ਦਾ ਸੋਨਾ। ਤੇ ਇਸ ਪੋਸਟ ਨੂੰ ਅਠੱਤੀ ਹਜ਼ਾਰ ਲਾਈਕਸ ਮਿਲ ਚੁੱਕੇ ਨੇ। ਤੜਾਤੜ ਜੋ ਸੋਸ਼ਲ ਮੀਡੀਆ ਤੇ ਇਹ ਪੋਸਟ ਹੈ viral ਹੋ ਰਹੀ ਹੈ। ਕਈ ਲੋਕਾਂ ਨੇ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਤੇ ਇੱਕ ਨੇ ਕਿਹਾ ਕਿ ਉਸ ਸਮੇਂ ਚਾਕਲੇਟ ਦੀ ਕੀਮਤ ਕਿੰਨੀ ਸੀ। ਇੱਕ ਨੇ ਕਿਹਾ ਕਿ ਉਸ ਸਮੇਂ ਇੱਕ ਸੌ ਤੇਰਾਂ ਰੁਪਏ ਦੀ ਕੀਮਤ ਵੀ ਬਹੁਤ ਸੀ, ਇਹ ਭੁੱਲਣਾ ਨਹੀਂ ਚਾਹੀਦਾ। ਜਦੋਂ ਕਿ ਇੱਕ ਨੇ ਕਿਹਾ ਕਿ ਉਸ ਸਮੇਂ ਵਿੱਚ ਇੱਕ ਪੈਸੇ ਦਾ ਵੀ ਮੁੱਲ ਹੁੰਦਾ ਸੀ ਤੇ ਅੱਜ ਦੇ ਜ਼ਮਾਨੇ ਵਿੱਚ ਜੇਕਰ ਸੌ ਪੈਸੇ ਡਿੱਗਦੇ ਨੇ ਤਾਂ ਬਹੁਤ ਘੱਟ ਲੋਕ ਹੋਣਗੇ ਜੋ ਇਸ ਨੂੰ ਚੁੱਕਣਗੇ। ਕੋਈ ਜ਼ਮਾਨਾ ਹੁੰਦਾ ਸੀ, ਕੋਈ ਸਮਾਂ ਹੁੰਦਾ ਸੀ ਜਦੋਂ ਇੱਕ ਰੁਪਏ ਦੀ ਵੀ ਬਹੁਤ ਕੀਮਤ ਹੁੰਦੀ ਸੀ। ਜੀ ਹਾਂ, ਇੱਕ ਰੁਪਏ ਦੇ ਵਿੱਚ ਬਹੁਤ ਸਾਰਾ ਸਮਾਨ ਆ ਜਾਂਦਾ ਸੀ। ਤੇ ਤੁਸੀਂ ਆਪਣੀ ਦਾਦੀ ਨਾਨੀ ਤੋਂ ਅਕਸਰ ਕਹਾਣੀਆਂ ਸੁਣੀਆਂ ਹੋਣੀਆਂ ਕਿ ਉਹਨਾਂ ਦੇ ਵੇਲੇ ਜਦੋਂ ਬਹੁਤ ਛੋਟੇ ਛੋਟੇ ਹੁੰਦੇ ਸੀ, ਉਸ ਵੇਲੇ ਇੱਕ ਰੁਪਏ ਦੇ ਵਿੱਚ ਇੰਨਾ ਸਾਰਾ ਰਾਸ਼ਨ ਆ ਜਾਂਦਾ ਸੀ ਕਿ ਘਰ ਹੀ ਭਰ ਜਾਂਦਾ ਸੀ। ਖੈਰ, ਹੁਣ ਤਾਂ ਹਜ਼ਾਰਾਂ ਦੀ ਵੀ ਕੋਈ ਕੀਮਤ ਨਹੀਂ ਰਹੀ। ਤਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਜੋ ਹੈ ਇਸ ਵੇਲੇ ਬਹੁਤ ਤੇਜ਼ੀ ਨਾਲ viral ਹੋ ਰਿਹਾ ਹੈ। ਇਸ ਇਹ ਜੋ ਪੋਸਟ ਹੈ ਇੱਕ bill ਦਾ ਪੋਸਟ ਹੈ। ਜੀ ਹਾਂ, ਛਿਆਹਠ ਸਾਲ ਪੁਰਾਣਾ ਇਸ ਪੋਸਟ ਦੇ ਵਿੱਚ bill ਵੇਖਿਆ ਜਾ ਸਕਦਾ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ। ਦਰਅਸਲ ਇਹ ਸੋਨੇ ਦੇ ਗਹਿਣਿਆਂ ਦਾ bill ਹੈ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਕਿ ਉਸ ਵੇਲੇ ਸੋਨੇ ਦੀ ਕੀਮਤ ਇੰਨੀ ਸੀ। ਜੀ ਹਾਂ, ਹਾਲ ਹੀ ਦੇ ਵਿੱਚ ਇੰਸਟਾਗ੍ਰਾਮ ਤੇ ਇੱਕ ਫੋਟੋ ਜੋ ਹੈ ਪੋਸਟ ਕੀਤੀ ਗਈ ਹੈ, ਜੋ ਤਕਰੀਬਨ ਉੱਨੀ ਸੌ ਉਨਾਹਠ ਦੇ ਦੌਰ ਦੀ ਇੱਕ bill ਦੀ ਫੋਟੋ ਹੈ। ਇਹ bill ਗਹਿਣੇ ਦੀ ਦੁਕਾਨ ਦਾ ਹੈ ਤੇ bill ਦੇ ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਤੈਅ ਕੀਤੀ ਗਈ ਹੈ, ਜਿਸ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੋ ਰਹੀ ਹੈ। ਜੀ ਹਾਂ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਕੋਈ ਸਮਾਂ ਹੁੰਦਾ ਸੀ ਜਦੋਂ ਰੁਪਏ ਦੀ ਕੀਮਤ ਵੀ ਬਹੁਤ ਜ਼ਿਆਦਾ ਹੁੰਦੀ ਸੀ ਤੇ ਇੱਕ ਰੁਪਏ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਸਨ, ਤੇ ਇੱਥੇ ਇਸ bill ਦੇ ਵਿੱਚ ਇੱਕ ਤੋਲੇ ਸੋਨੇ ਦੀ ਜੋ ਕੀਮਤ ਹੈ, ਛਿਆਹਠ ਸਾਲ ਪਹਿਲਾਂ ਉੱਨੀ ਸੌ ਉਨਾਹਠ ਦੇ ਟਾਈਮ ਤੇ ਸੋਨੇ ਦੀ ਕੀਮਤ ਦੱਸੀ ਗਈ ਹੈ। ਤਾਂ ਹਾਲ ਹੀ ਦੇ ਵਿੱਚ Instagram account at the rate U P S C world official ਤੇ ਇੱਕ ਫੋਟੋ ਜੋ ਹੈ ਸਾਂਝੀ ਕੀਤੀ ਗਈ ਹੈ। ਉੱਨੀ ਸੌ ਉਨਾਹਠ ਦੇ ਦੌਰ ਦਾ bill ਹੈ। ਇਹ bill ਗਹਿਣਿਆਂ ਦੀ ਦੁਕਾਨ ਦਾ ਹੈ। bill ਦੇ ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਤੈਅ ਕੀਤੀ ਗਈ ਹੈ, ਜਿਸ ਨੂੰ ਵੇਖ ਕੇ ਹੈਰਾਨੀ ਹੋ ਰਹੀ ਹੈ, ਕਿਉਂਕਿ ਅੱਜ ਕੱਲ੍ਹ ਇੱਕ ਤੋਲੇ ਸੋਨੇ ਦੀ ਕੀਮਤ ਸੱਤ ਹਜ਼ਾਰ ਰੁਪਏ ਤੋਂ ਵੀ ਵੱਧ ਹੈ। ਹੁਣ ਸੋਚੋ ਛਿਆਹਠ ਸਾਲ ਪਹਿਲਾਂ ਸੋਨੇ ਦੀ ਕੀਮਤ ਕੀ ਹੁੰਦੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਉਸ ਸਮੇਂ ਸੋਨਾ ਬਹੁਤ ਜ਼ਿਆਦਾ ਸਸਤਾ ਸੀ, ਹਾਲਾਂਕਿ ਰੁਪਏ ਦੀ ਕੀਮਤ ਅੱਜ ਦੇ ਮੁਕਾਬਲੇ ਘੱਟ ਸੀ। ਇਸ bill ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਸਿਰਫ ਇੱਕ ਸੌ ਤੇਰਾਂ ਰੁਪਏ ਦੱਸੀ ਗਈ ਹੈ। ਇਹ bill ਮਰਾਠੀ ਦੇ ਵਿੱਚ ਹੈ। ਮਹਾਰਾਸ਼ਟਰ ਦੇ ਵਾਮਨ ਨਿੰਬਾਜੀ ਅਸ਼ਤੇਕਰ ਦੀ ਦੁਕਾਨ ਦਾ bill ਹੈ ਤੇ ਗ੍ਰਾਹਕ ਦਾ ਨਾਮ ਸ਼ਿਵਲਿੰਗ ਆਤਮਾ ਰਾਮ ਹੈ। ਉਸਨੇ ਉਸ ਸਮੇਂ ਕੁੱਲ ਨੌ ਸੌ ਨੌ ਰੁਪਏ ਦਾ ਸੋਨਾ ਚਾਂਦੀ ਦਾ ਸਮਾਨ ਖਰੀਦਿਆ ਸੀ ਤੇ ਫੋਟੋ ਦੇ ਨਾਲ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਅੱਜ ਚਾਕਲੇਟ ਉਸ ਤੋਂ ਵੀ ਮਹਿੰਗੀ ਹੋ ਗਈ ਹੈ ਜਦੋਂ ਸੋਨਾ ਇੰਨਾ ਕੁ ਜ਼ਿਆਦਾ ਸਸਤਾ ਸੀ। ਤੁਸੀਂ ਸੋਚੋ, ਇੱਕ ਸੌ ਤੇਰਾਂ ਰੁਪਏ ਦਾ ਸੋਨਾ। ਤੇ ਇਸ ਪੋਸਟ ਨੂੰ ਅਠੱਤੀ ਹਜ਼ਾਰ ਲਾਈਕਸ ਮਿਲ ਚੁੱਕੇ ਨੇ। ਤੜਾਤੜ ਜੋ ਸੋਸ਼ਲ ਮੀਡੀਆ ਤੇ ਇਹ ਪੋਸਟ ਹੈ viral ਹੋ ਰਹੀ ਹੈ। ਕਈ ਲੋਕਾਂ ਨੇ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਤੇ ਇੱਕ ਨੇ ਕਿਹਾ ਕਿ ਉਸ ਸਮੇਂ ਚਾਕਲੇਟ ਦੀ ਕੀਮਤ ਕਿੰਨੀ ਸੀ। ਇੱਕ ਨੇ ਕਿਹਾ ਕਿ ਉਸ ਸਮੇਂ ਇੱਕ ਸੌ ਤੇਰਾਂ ਰੁਪਏ ਦੀ ਕੀਮਤ ਵੀ ਬਹੁਤ ਸੀ, ਇਹ ਭੁੱਲਣਾ ਨਹੀਂ ਚਾਹੀਦਾ। ਜਦੋਂ ਕਿ ਇੱਕ ਨੇ ਕਿਹਾ ਕਿ ਉਸ ਸਮੇਂ ਵਿੱਚ ਇੱਕ ਪੈਸੇ ਦਾ ਵੀ ਮੁੱਲ ਹੁੰਦਾ ਸੀ ਤੇ ਅੱਜ ਦੇ ਜ਼ਮਾਨੇ ਵਿੱਚ ਜੇਕਰ ਸੌ ਪੈਸੇ ਡਿੱਗਦੇ ਨੇ ਤਾਂ ਬਹੁਤ ਘੱਟ ਲੋਕ ਹੋਣਗੇ ਜੋ ਇਸ ਨੂੰ ਚੁੱਕਣਗੇ।